ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਤ ਹੋ ਰਹੀ ਹੈ। ਇਸ ਫੋਰਸ ਨੇ ਹੁਣ ਤੱਕ ਸੜਕ ਹਾਦਸਿਆਂ ਦੌਰਾਨ ਤੁਰੰਤ ਮੌਕੇ ਤੇ ਪਹੁੰਚ ਕੇ ਛੇ ਸੌ ਅਠਾਨਵੇਂ ਕੀਮਤੀ ਜਾਨਾਂ ਬਚਾਈਆਂ, ਜਦਕਿ ਤੇਰਾਂ ਹਜ਼ਾਰ ਚਾਰ ਸੌ ਸੱਠ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਵੀ ਮੁਹੱਈਆ ਕਰਵਾਈ ਹੈ।
ਸਾਡੀ ਜਿਹੜੀ ਸੀਐਮ ਮਾਨ ਸਾਹਿਬ ਵੱਲੋਂ ਫੋਰਸ ਸਟਾਰਟ ਕੀਤੀ ਗਈ ਹੈ, ਸੜਕ ਸੁਰੱਖਿਆ ਫੋਰਸ, ਉਹਦੇ ਵਿੱਚ ਅਸੀਂ ਲੁਧਿਆਣਾ ਦਿਹਾਤੀ ਦੇ ਵਿੱਚ ਡਿਊਟੀ ਕਰਦੇ ਹਾਂ। ਸਾਡਾ ਰੂਟ ਰਾਏਕੋਟ ਤੋਂ ਮਨਸੂਰਾ ਤੱਕ ਹੈ, ਜਿਹੜਾ ਕਿ ਟੋਟਲ ਸਤਾਈ ਕਿਲੋਮੀਟਰ ਏਰੀਆ ਕਵਰ ਕਰਦਾ ਹੈ। ਤੇ ਸਾਡੇ ਰੂਟ ਉੱਪਰ ਅਗਰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਦਿੱਕਤ ਆਉਂਦੀ ਆ, ਤਾਂ ਸਾਡੀ ਟੀਮ ਵਿਦ ਇਨ ਪੰਜ ਜਾਂ ਦਸ ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ ਹੈ।
ਸੜਕ ਸੁਰੱਖਿਆ ਫੋਰਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਵੀ ਕਾਇਮ ਕੀਤਾ ਹੈ। ਸੜਕ ਸੁਰੱਖਿਆ ਫੋਰਸ ਦਾ ਗਠਨ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਹੈ। ਇਸ ਦੀ ਮੌਜੂਦਗੀ ਦੇ ਨਾਲ ਮੌਤ ਦਰ 'ਚ ਚੁਤਾਲੀ ਇਸ਼ਾਰੀਆ ਚੌਵੀ ਫੀਸਦੀ ਘਾਟ ਆਈ ਹੈ, ਜਦਕਿ ਐਸਐਸਐਫ ਰੂਟਾਂ ਤੇ ਅਪਰਾਧ ਦਰ ਵੀ ਘਟੀ ਹੈ।
ਉਸ ਮਤੇ 'ਚ ਜੀ ਪਹਿਲੀ ਤਾਂ ਨਸ਼ਾ ਤਸਕਰਾਂ ਨੂੰ ਤਾੜਨਾ ਕੀਤੀ ਗਈ ਹੈ ਵੀ ਨਸ਼ਾ ਵੇਚਣ ਤੋਂ ਬਾਅਦ ਆ ਜਿਓ ਜੀ। ਦੂਜੀ ਪਿੰਡ ਦੇ ਦੁਕਾਨਦਾਰਾਂ ਨੂੰ ਵੀ, ਸਟੂਡੈਂਟਾਂ ਨੂੰ ਕੋਈ ਵੀ ਤੰਬਾਕੂ ਜਾਂ ਕੋਈ ਸਿਗਰਟ ਜਾਂ ਕੋਈ ਸਟੈਂਕ ਨਾ ਵੇਚੋ, ਉਹਦੇ 'ਚ ਦੁਕਾਨਦਾਰਾਂ ਨੂੰ ਜੁਰਮਾਨਾ ਲਾਇਆ ਗਿਆ ਦਸ ਹਜ਼ਾਰ ਜੀ। ਤੇ ਤੀਸਰਾ ਹੈਗਾ ਮੈਡੀਕਲ ਵਾਲਿਆਂ ਨੂੰ ਜੀ, ਕੋਈ ਵੀ ਪ- ਪਿੰਡ ਦਾ ਮੈਡੀਕਲ ਵਾਲਾ ਕਿਸੇ ਨੂੰ ਵੀ ਕੋਈ ਨਸ਼ਾ ਨਾ ਵੇਚੇ, ਕੋਈ ਟੀਕਾ ਜਾਂ ਸਰੰਜ ਕੋਈ ਚੀਜ਼ ਨਾ ਵੇਚੇ। ਤੇ ਚੌਥਾ ਹੈਗਾ ਜੀ ਆਪਣਾ ਵੀ ਕੋਈ ਵੀ ਪਿੰਡ ਦਾ ਕੋਈ ਨਸ਼ਾ ਤਸਕਰ ਫੜਿਆ ਜਾਂਦਾ, ਪਿੰਡ ਦਾ ਕੋਈ ਵੀ ਉਹਦੀ ਜ਼ਮਾਨਤ ਨਹੀਂ ਦਊਗਾ। ਜੇ ਕੋਈ ਵੀ ਜ਼ਮਾਨਤ ਦਿੰਦਾ ਜਾਂ ਕੋਈ ਸ਼ਨਾਖਤ ਕਰਦਾ, ਉਹਦੇ ਫਿਰ ਉਹਦੇ ਤੇ ਫਿਰ ਪੰਚਾਇਤ ਕਾਰਵਾਈ ਕਰੂਗੀ ਤੇ ਕਾਨੂੰਨੀ ਕਾਰਵਾਈ ਵੀ ਪ੍ਰਸ਼ਾਸਨ ਨੂੰ ਕਹਿ ਕੇ ਕਰਵਾਵਾਂਗੇ ਜੀ। ਉਹਨਾਂ ਨੂੰ ਵੀ ਜੀ ਅਸੀਂ ਰਿਕੁਐਸਟ ਕਰਦੇ ਹਾਂ ਵੀ ਸਾਰੇ ਜਾਣੇ ਇਹ ਮਤੇ ਪਾਓ, ਪਿੰਡਾਂ 'ਚ ਨਸ਼ੇ ਦਾ ਬਹੁਤ ਮਾਹੌਲ ਖਰਾਬ ਆ, ਥੋੜ੍ਹਾ ਜਿਹਾ ਪਿੰਡਾਂ ਦੀ ਦਸ਼ਾ ਬਦਲੇ।
ਉਹ ਜਿਹੜਾ ਨਸ਼ਾ ਛੁਡਾਉਣ ਵਾਸਤੇ ਸਰਪੰਚ ਸਾਰੇ ਪਿੰਡ 'ਚ ਸੁਬਾਹ ਸ਼ਾਮ ਗੇੜਾ ਦਿੰਦਾ ਤੇ ਨਸ਼ਾ ਜਿਹੜੇ ਖਾਂਦੇ ਬੰਦੇ ਆ ਉਹਨਾਂ ਨੂੰ ਘੂਰਦਾ।
ਤੇ ਪਿੰਡ ਦੇ ਵਿਕਾਸ ਲਈ ਉਹ ਪਹਿਲ ਦੇ ਆਧਾਰ ਤੇ ਕੰਮ ਕਰ ਰਿਹਾ, ਕੋਲ ਖੜ ਕੇ ਕੰਮ ਕਰਾਉਂਦਾ। ਇਹੋ ਜਿਹਾ ਸਰਪੰਚ ਸਾਰੇ ਪਿੰਡਾਂ 'ਚ ਹੋਣਾ ਚਾਹੀਦਾ ਪੰਜਾਬ 'ਚ, ਜਿਹੜਾ ਪਿੰਡ ਧੂੜਕੋਟ ਦਾ ਸਰਪੰਚ ਹੈ।
ਤੇ ਕੀ ਜਿਹੜੇ ਦੁਕਾਨਾਂ ਤੇ ਵੀ ਨਸ਼ਾ ਵਿਕਦਾ ਸੀ ਪਹਿਲਾਂ?
ਨਹੀਂ, ਇੰਨੀ ਜਾਣਕਾਰੀ ਨਹੀਂ ਹੈ। ਜਿਹੜੇ ਖਾਂਦੇ ਪੀਂਦੇ ਆ ਉਹ- ਉਹਨਾਂ ਨੂੰ ਜ਼ਰੂਰ ਉਹ ਫੜਦਾ ਕਰਦਾ ਤੇ ਮਨਾ ਕਰਦਾ, ਉਹਨਾਂ ਨੂੰ ਚੰਗੇ ਰਾਹ ਪਾਉਂਦਾ, ਸਾਰਿਆਂ ਨੂੰ ਨਸ਼ੇ ਵਾਲਿਆਂ ਨੂੰ ਛਡਾਉਂਦਾ ਨਸ਼ਾ। ਹਾਂ, ਮੈਡੀਕਲਾਂ ਤੇ ਹੋਰ ਸਾਰੇ ਤੇ ਦੁਕਾਨਾਂ ਤੇ ਹਰੇਕ ਚੀਜ਼ ਨੂੰ ਚੈੱਕ ਕਰਦਾ ਪਿੰਡ ਦੀ ਨੂੰ, ਸਕੂਲਾਂ ਨੂੰ।
ਜੇ ਕਿ ਤੁਹਾਡੇ ਕਹਿਣ ਦਾ ਆਪਾਂ ਵਧੀਆ ਉਪਰਾਲਾ ਕਰ ਰਹੇ ਆ।
ਬਹੁਤ ਜ਼ਿਆਦਾ ਵਧੀਆ ਉਪਰਾਲਾ ਹੈ।
ਮਤੇ ਦੇ ਵਿੱਚ ਜੀ ਸਾਰਾ ਹੀ ਪਾਇਆ ਗਿਆ। ਜੇ ਕੋਈ ਗੈਰ ਕਾਨੂੰਨੀ ਨਸ਼ਾ ਵੇਚਦਾ, ਜਿਵੇਂ ਚਿੱਟਾ, ਡਰੱਗ ਜਾਂ ਹੋਰ ਵੀ ਕੋਈ ਨਸ਼ੀਲੀ ਪਦਾਰਥ ਵੇਚਦਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਤੇ ਸਮੁੱਚੀ ਪੰਚਾਇਤ ਵੱਲੋਂ ਤੇ ਨਸ਼ਾ ਰੋਕੂ ਕਮੇਟੀ ਵੱਲੋਂ ਜੀ।
ਓਕੇ, ਤੇ ਜੇ ਫੇਰ ਵੀ ਲੋਕ ਬਾਜ਼ ਨਹੀਂ ਆਉਂਦੇ ਤਾਂ ਫਿਰ ਕੀ ਅਗਲਾ ਕਦਮ ਕੀ ਹੋਊਗਾ?
ਕਾਨੂੰਨੀ ਕਾਰਵਾਈ।
ਤੇ ਹੋਰ ਪਿੰਡਾਂ ਦੀਆਂ ਪੰਚਾਇਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਇਹੀ ਸੰਦੇਸ਼ ਦਿੰਦੇ ਆ ਵੀ ਸਾਡੇ ਨਾਲ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਚੱਲਣ ਜੀ।